ਚੱਲ, ਉਹ ਕਹਿੰਦਾ ਮੇਰੇ ਐਨੇ ਪੈਸੇ ਲਵਾਤੇ ਨੇ।
ਤੇ ਇੱਧਰ ਪਾਪਾ ਗੱਡੀ ਚਲਾ ਰਹੇ ਨੇ, ਚਲਾਣੀ ਵੀ ਨਹੀਂ ਆਉਂਦੀ, ਝਟਕਾ ਖਾ ਗਏ ਨੇ।
ਹਾਂ।
ਉਹ ਜਾ ਭਰਾ ਤੇ ਨਾਨਕਿਆਂ ਦਾ ਪਿੰਡ ਆ ਗਿਆ ਕਾਕੇ ਦੇ, ਵਾਹ ਜੀ ਵਾਹ ਸਾਹਮਣੇ।
ਉਧਰ ਮੰਮਾ
ਔਰ ਇਸ ਅਮਨ ਉਹਦੀ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ।
ਵਿੱਚ ਜਵਾਬ
ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਅੱਜ ਹੈਗੀ Rakhdi, Rakhdi ਦਾ ਦਿਨ ਤੇ ਬਹੁਤ ਸ਼ੁਭ ਦਿਨ ਵੀ ਅੱਜ ਸਾਰੀਆਂ ਭੈਣਾਂ ਭਰਾਵਾਂ ਦੇ Rakhdi ਬੰਨ ਰਹੀਆਂ ਨੇ। ਤੇ ਇੱਧਰ ਤੁਸੀਂ ਮੇਰੇ ਪਿੱਛੇ ਵੇਖ ਹੀ ਸਕਦੇ ਹੋ ਕਿੰਨੇ ਜਣੇ ਬੈਠੇ ਹੋਏ ਨੇ।
ਇਹਦੀ ਟੋਕਰੀ ਕਿੱਥੇ ਹੈ?
ਮੰਨਤ ਆਈ ਹੋਈ ਏ, ਮੁਸਕਾਨ ਬੈਠੀ ਹੋਈ ਏ, ਵੇਟ ਕਰਦੀ ਆ ਮੈਂ ਵਿਚਾਰੀਆਂ ਸਵੇਰ ਦੀਆਂ। ਅਸੀਂ ਲੇਟ ਹੋ ਗਏ, ਸਵੇਰੇ ਉੱਠੇ ਲੇਟ, ਪਤਾ ਹੀ ਲੱਗਿਆ ਜਾਗ ਨਹੀਂ ਖੁੱਲੀ ਤੇ ਇਹ ਕਾਕਾ ਸੌਣ ਨਹੀਂ ਦਿੰਦਾ, ਵੀਹ ਵਾਰੀ ਜਗਾਈ ਦਾ ਜਗਾਉਂਦਾ ਰਾਤ ਨੂੰ, ਹੈ ਨਾ, ਤੇ ਤਾਂ ਕਰਕੇ ਤੇ ਹੁਣ ਫਾਈਨਲੀ Raakhi ਬੰਨਣ ਲੱਗੇ ਆ।
ਇਹ ਸੌਣ ਨਹੀਂ ਨਾ ਦਿੰਦਾ ਕਾਕਾ ਬਹੁਤ। ਇਹਦੀ
ਤੇ ਪਹਿਲਾਂ ਨੰਨੂ ਪਹਿਲਾਂ ਨੰਨੂ ਬੰਨੇਗੀ ਕਿ ਅਸੀਂ ਬਣਵਾਈਏ ਪਹਿਲਾਂ?
ਵੇਖ ਲਓ, ਤੁਹਾਡੀ ਮਰਜ਼ੀ ਹੈ।
ਚਲੋ ਪਹਿਲਾਂ ਜੀ, ਪਹਿਲਾਂ ਤੁਹਾਨੂੰ ਦਿਖਾਉਂਦੇ ਆ ਵੀ ਅਧਿਰਾਜ ਦੇ ਨੰਨੂ Rakhdi ਬੰਨੇਗੀ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਉਹ ਵੇਖੋ, ਠੀਕ ਹੈ।
ਰੁਕ ਜਾ
ਇੱਕ
ਚੱਲ ਨੰਨੂ ਓਏ, ਲਓ ਜੀ ਕਾਕੇ ਦੇ,
ਇਹਦੀ ਬਾ ਉਹ ਕਿੱਥੇ ਬਾਸਕਟ ਕਿੱਥੇ ਪਹਿਲਾਂ ਇਹਦੀ?
ਸਾਡੀ ਬਾਸਕਿਟ।
ਟੋਕਰੀ ਕਿੱਥੇ ਹੈ ਇਹਦੀ?
ਟੋਕਰੀ ਮੈਂ ਆਪਣੇ ਚ ਰੱਖੀ ਆ। ਮੈਂ
ਲਓ ਜੀ, ਕਿਆ ਬਾਤ ਹੈ। ਵਾਹਿਗੁਰੂ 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 ਵਾਹਿਗੁਰੂ। ਬੜੇ ਬੜੇ ਚਿਰਾਂ ਦੀ ਇਹ ਵੇਟ ਸੀ ਇਸ ਦਿਨ ਦੀ।
ਫਸਟ Rakhdi ਦੀ ਲੱਗਦੀ। ਹੂੰ।
ਹੈਂ, ਚੰਗੀ ਤਰ੍ਹਾਂ ਬੰਨ ਸੋਹਣਿਆ, ਚੰਗੀ ਤਰ੍ਹਾਂ ਬੰਨ। ਮਨਪ੍ਰੀਤ ਤੂੰ ਬੰਨ ਦੇ ਨਾ ਆਪ, ਬਸ ਤੂੰ ਇਹਨੇ ਗੱਠ ਮਾਰਦੀ, ਤੂੰ ਹੁਣ ਸੈੱਟ ਜੀ ਕਰ ਦੇ, ਕਰਦੇ ਕਰਦੇ, ਚੱਲ
ਨਹੀਂ ਆ ਵੀ ਲਈ
ਇਹ ਬੰਕੂ ਇਹ ਇਹ ਬੰਕੂ ਦੀ Rakhdi ਆਪਣੇ ਵੀਰੇ ਦੀ।
ਅੱਛੇ ਤਰੀਕੇ ਨਾਲ ਬੰਨ ਦੇ। ਹਾਂ ਇਹ ਚੱਲ ਪਹਿਲਾਂ ਇੱਕ ਬੰਨ ਲੈਣ ਫਿਰ ਇਹ ਬੰਨਦੀ।
ਐ ਮੈਂ ਬੰਨ
ਚੱਲ ਹੁਣ ਬੰਕੂ ਦੀ Rakhdi ਵੀ ਬੰਨ।
ਇੱਧਰ ਬੰਦ ਬੱਕੂ।
ਚੱਲ ਬੰਕੂ ਦੀ ਬੰਦ।
ਇਹ
ਸਤਿ ਸ਼੍ਰੀ ਅਕਾਲ। ਚਲੋ ਜੀ, ਬੰਕੂ ਦੀ Rakhdi ਵੀ ਹੁਣ ਬੰਨੇਗੀ।
ਹਾਂ ਹਾਂ।
ਲੈ।
ਘਰੇ ਕੋਈ ਹੈ ਨਹੀਂ, ਮੈਂ ਕੋਈ ਆ ਹੀ ਨਾ ਜਾਵੇ।
ਓਹ ਓਹ
ਚੱਲ ਅਧਿਰਾਜ, ਦੇ ਪੈਸੇ ਦੀਦੀ ਨੂੰ।
ਚਲੋ ਜੀ, ਪੈਸੇ ਦਿਓ ਜੀ ਦੀਦੀ ਨੂੰ।
ਇਹ ਬੰਕੂ ਦੀ Rakhdi, ਬੰਕੂ ਦੀ ਏ।
ਦੋ ਗਿਫਟ ਦੇ ਦੋ।
ਹਾਂ, ਬੰਕੂ ਦੀ Rakhdi ਆ ਆਹੋ।
ਇਹ ਕਿਹਦਾ
ਮੈਂ ਬਾਤ ਐ ਮੈਂ ਬਾਤ ਮੇਰਾ।
ਹੈ?
ਇਹਦਾ ਹੀ।
ਇਹ ਨੰਨੂ ਦਾ ਗਿਫਟ ਹੈ,
ਚਲੋ ਦੋ ਮੇਰੇ ਗਿਫਟ ਨੇ ਤੇ ਇਹ ਸੈਸ ਦਾ।
ਗੱਡੀਆਂ ਗੁੱਡੀਆਂ ਤੇ ਇਹ
ਇਹ ਸਹਿਜੂ ਦਾ ਹੈ। ਇਹ ਚ ਗੁੱਡਾ ਹੈ ਇੱਕ।
ਸੈਜੂ ਦਾ।
ਬਸ ਚੱਲ।
ਪਹਿਲਾਂ ਗਿਫਟ
ਜਿਹੜੀ ਇਹਨੇ ਬੰਨੀ ਉਹਦੇ ਗਿਫਟ ਗੁਫਟ ਦੇ ਦਿਓ, ਹੁਣ ਇਹ ਸਾਈਡ ਤੇ ਰੱਖ ਲਓ, ਬਾਅਦ ਚ ਦੁਬਾਰਾ ਦੱਸ ਦਾਂਗੇ।
ਲੈ ਬਾਂਹ ਤੇ।
ਰੁਕ ਜਾਓ ਜੇ।
ਬੰਨ ਕੇ ਦੇ।
ਚੱਲ ਹੁਣ ਚੁੱਪ ਰਹਿ,
ਉਹ ਕਰਤੀ ਹੈ ਪੋਟੀਆਂ ਨੇ। ਬੰਨੀ ਆਂਦੀ ਹੈ।
ਬੋਲੋ ਹੁਣ।
ਇਹ ਇਹਦੀ ਭੂਆ ਨੇ ਰੱਖੜੀ ਬੰਨੀ ਰੀਤੂ ਨੇ। ਚੱਲ, ਮੂੰਹ ਵੀ ਇਹਨੇ ਟੇਢਾ ਕੀਤਾ ਹੈ। ਇਹਦੀ ਦਵਾਈ ਵੀ ਪਾ ਦਿੰਦੀ। ਚੱਲ ਚੱਲ, ਦੇ ਦੇ ਹੁਣ, ਉਹ ਗਿਫਟ ਕਰਦੇ ਆ। ਚੱਲ
ਪਹਿਲਾਂ ਦੇ ਉਹ ਮੁੜਾ ਦੇ।
ਫੜੀ।
ਬਸ ਦੋ ਮਿੰਟ। ਚੱਲ ਕਾਕੇ, ਦੋ ਮਿੰਟ ਰੁਕ ਜਾ। ਚਲੋ ਜੀ। ਲੈ,
ਉਹਨੂੰ ਬਿਠਾ ਤੇ ਸਹੀ।
ਇੱਕ ਇਹ ਗਿਫਟ ਵੱਡਾ ਵਾਲਾ ਆਪ ਇਹ ਵੇਖੋ, ਉੱਠਿਆ ਪਿਆ।
ਇਹ ਬਿਠਾ ਤੇ ਸਹੀ।
ਆਏ ਹਾਏ, ਉਹਦਾ
ਅਰੇ ਖੜਾ ਖਲਾ ਤੇ ਸਹੀ, ਫੋਟੋ ਤੇ ਖਿਚਾ ਇਹਦੀ ਤਾਂ।
ਆ ਉਹਦੀਆਂ ਲੱਤਾਂ ਦੱਬ ਗਿਆ।
ਚੱਲ, ਉਹ ਕਹਿੰਦਾ ਮੇਰੇ ਐਨੇ ਪੈਸੇ ਲਵਾਤੇ ਨੇ।
ਉਹ ਕਹਿੰਦਾ ਨੰਨੂ ਨੇ ਇੰਨੇ ਪੈਸੇ ਲਵਾਤੇ।
ਲੈ।
Thank you.
ਚੱਲ ਜੀ।
ਚੱਲ ਹੁਣ ਪਿਆਰ ਕਰਾ ਲੈ ਨਾ ਇਹਨੂੰ।
ਬਸ ਹੁਣ ਫੋਟੋ ਖਿੱਚ ਲਓ ਨਾਲ।
ਚੱਲ ਦੋਵਾਂ ਦੋਵਾਂ।
ਅੱਛਾ ਅੱਛਾ ਅੱਛਾ।
ਖਿੱਚੋ ਫੋਟੋ।
ਇੱਧਰ ਹੀ ਰਹਿ।
ਓਏ,
ਆਏ।
ਪੈਸੇ ਲਵਾਤੇ ਲੱਗੀ ਏ।
ਅੱਗੇ ਨੂੰ ਹੋਇਆ ਮਨਪ੍ਰੀਤ ਤੂੰ ਵੀ।
ਅੱਗੇ ਬਿੰਦੀ ਸਹੀ ਕਰੋ ਆਪਣੀ।
ਚੱਲ ਜਾ, ਨਿਕਲ ਆ ਮੇਰੀ ਮੰਮਾ।
ਚੱਲ ਉੱਠ ਜਾ ਨੰਨੂ ਤੂੰ।
ਮੰਨੀ ਕਿੱਧਰ ਗਿਆ?
ਚੱਲ ਆ ਮੰਮਾ ਲੈਣਾ ਮੁਸਕਾਨ, ਤੂੰ ਮੰਨਤ ਤੂੰ ਚੱਲ ਪਾ।
ਖੋਲੇ ਗਿਫਟ।
ਮੰਨਤ ਬੰਦ ਤੇ ਛੇਤੀ।
ਹੋਰ ਨਹੀਂ, ਰੁਕ ਜਾ ਹੁਣ।
ਚੱਲ ਆ ਜਾ ਨੰਨੂ, ਤੂੰ ਉੱਠ ਜਾ, ਇੱਧਰ ਆ ਜਾ।
ਉੱਥੇ ਤੂੰ ਤੇ ਸਹਿਜੂ ਖੋਲਿਓ, ਹੁਣ ਖਲਾਰੇ ਪੈ ਜਾਣੇ ਨੇ, ਵਿੱਚ ਪਾ ਲੈ।
ਮਨਪ੍ਰੀਤ ਆ ਤੂੰ ਬਣਾ ਫਿਰ।
ਨੰਨੇ, ਇਹਦੇ ਵਿੱਚ ਪਾ ਸਾਰਾ ਕੁਛ ਲੈ।
ਆ ਮੈਨੂੰ ਫੜਾ ਦੇ ਯਾਰ।
ਉਹ ਮੁਸਕਾਨ ਬੰਨ ਦੇਗੀ ਇਹ ਵਾਲੀਆਂ ਰੱਖੜੀਆਂ।
ਆਹੋ, ਮੰਨਤ ਤੇ ਬੰਨੇ।
ਨੰਨੇ, ਇੱਧਰ ਆ ਜਾ ਇਸ ਪਾਸੇ ਪਾਪਾ ਨਾਲ। ਇੱਥੇ ਆ ਜਾ।
ਚੱਲ ਆ ਲੈ ਬਣਾਈ ਯਾਰ।
ਹਾਂਜੀ, ਤੇ ਹੁਣ ਮਾਈਕ ਚੱਲਦਾ ਪਿਆ।
ਆ ਲੈ ਫੜ ਲੈ।
ਤੇ ਹੁਣ ਮੰਨਤ ਬੰਨੇਗੀ ਰੱਖੜੀ ਆਪਣੇ ਭਾਜੀ ਦੇ ਤੇ ਇਹ ਕੀਰਤ। ਓਏ ਹੋਏ, ਨੰਨੇ ਥੋੜਾ ਪਿੱਛੇ ਨੂੰ ਹੋ ਪੁੱਤ।
ਤੁਹਾਡੀ ਪੈਂਟ ਕਿੱਥੇ ਇੱਥੇ ਪਈ ਸੀ?
ਕਿਵੇਂ ਕਿੰਨੇ ਬੰਨੀ ਸਨਾ ਨੇ।
ਉਹ ਤੂੰ ਪੈਰ
ਹਮ।
ਥੋੜੀ ਸਮਾਈਲ ਤੇ ਕਰ ਲੋ।
ਮੰਨਾ ਪਾਣੀ ਪੂਣੀ ਦੇ ਕੀ ਵਾਲ ਕਰਾਣੇ ਨੇ।
ਮੂੰਹ ਬਣਾਇਆ ਦੋਨਾਂ।
ਇੱਕ ਇੱਧਰ ਬੰਦ, ਇੱਕ ਇੱਧਰ ਬੰਦ।
ਤੇ ਇਹ ਅਧਿਰਾਜ ਪਿੱਛੇ ਮੂੰਹ ਕਰਦਾ ਪਿਆ, ਇਹਨੂੰ ਭੁੱਖ ਲੱਗੀ ਹੋਈ ਹੈ। ਅੱਛਾ, ਪਿੱਛੇ ਵਾਲਪੇਪਰ ਵੀ ਚੈੱਕ ਕਰੋ ਮਾੜਾ ਜਿਹਾ। ਚਲੋ ਜੀ, ਫੜਿਓ ਛੇਤੀ।
ਉਹ ਲੱਗੇ ਲੱਗੇ।
ਐ ਮੰਨੀ ਵੀ ਆ ਗਿਆ ਹੁਣ Rakhdi ਬਣਵਾਉਣ ਲਈ।
ਓਏ ਮੰਜਲੀ।
ਫੜਿਓ, ਮੁੰਡਾ ਰੋ ਗਿਆ।
ਮੈਂ ਤੇਰਾ ਸੂਟ ਵੇਖ ਜਿਹੜਾ ਤੇਰਾ ਸੂਟ ਅੱਜ ਲੈ ਦਾਂਗੀ।
ਭਾਬੀ, ਅਧਿਰਾਜ ਦਾ ਹੋ ਗਿਆ।
ਅਧਿਰਾਜ
ਆ ਲੈ ਮੰਨਤ ਦਾ ਦੇ।
ਅੰਕਲ ਜੀ ਘਰੇ ਨਾ ਕੋਈ ਆਈ, ਬਾਅਦ ਚ ਆਵਾਜ਼ ਮਾਰ ਲਿਓ ਮੈਨੂੰ।
ਆ ਮੰਨਤ ਤੇਰਾ ਸੂਟ ਅੱਜ ਲਿਆ ਕੇ ਦੇਵਾਂਗੀ।
ਲੈ
ਮੰਜਲੀ ਕੋ ਪੜ ਕੇ ਤੂੰ ਤਾਂ
ਓਏ ਚੁੱਪ ਚੁੱਪ।
ਮਾਸੀ, ਥੋੜੇ ਘੱਟ ਕਰ ਲਓ।
ਚੱਲ, ਮੈਂ ਪਿਛਲੀ ਵਾਰੀ ਵੀ ਤੁਹਾਡਾ ਲਗਵਾ ਰਹੀ, ਤੇਰਾ ਵੀ ਮੁਸਕਾਨ ਦਾ ਵੀ ਸੀ।
ਮੈਨੂੰ ਇੰਨੇ ਪੈਸੇ ਕਦੇ ਮਿਲੇ ਵੀ ਨਹੀਂ।
ਤੈਨੂੰ ਇਹਨੇ ਮਹਿੰਗੇ ਗਿਫਟ ਤੇ ਮਿਲ ਗਏ ਨੇ।
ਆਪੇ ਤੇਰਾ ਭਾਜੀ ਦੇਗਾ, ਗਿਫਟ ਦੇਤੇ ਨੇ।
ਆਜਾ ਅਧਿਰਾਜ ਕਾਕੇ।
ਤੇਰਾ ਭਾਜੀ ਦਿਆ ਕਰੇਗਾ ਆਪੇ ਗਿਫਟ।
ਕੌਣ ਸਾ ਭਾਈ?
ਹੋਰ ਨਾ ਭਾਈ।
ਹਾਂ ਨਾ ਭਾਈ।
ਆਪਾਂ ਕਰੀਏ ਭਾਬੀ ਨੂੰ।
ਹੱਕ ਮਰਾਜੀ, ਹੱਕ ਮਰਾਜੀ।
ਓਹੋ, ਕਿੰਨੀ ਸੋਹਣੀ ਰੱਖੀ। ਓਹੋ, ਤੁਸੀਂ ਉਹਦੇ
ਬਸ ਬਸ ਬਸ, ਚਲ।
ਭਾਬੀ ਦੇ ਉਹ ਵਾਲਾ ਬਣਵਾਈਓ ਧਾਗਾ।
ਇਹ ਮੁਸਕਾਨ ਨੂੰ ਦੇਣਾ।
ਧਾਗਾ ਬਣਵਾਇਓ।
ਇੱਧਰ ਬੰਦ ਕਰ। ਮੰਮੀ, ਫੜ ਲਓ ਇਹਨੂੰ ਮਾੜਾ ਜਿਹਾ, ਚੱਕਿਓ ਇੱਕ ਮਿੰਟ।
ਤੈਨੂੰ ਭੁੱਖ ਲੱਗੀ ਸਵੇਰ।
ਹਾਂ, ਤੇ ਹੁਣ ਆਹ ਮੰਨਤ ਮੇਰੇ ਲਈ ਵੀ ਲੈ ਕੇ ਆਈ ਹੈ।
ਦਵਾਈ।
ਕਿੰਨਾ ਸੋਹਣਾ ਹੈ ਨਾ?
ਗੁੱਜਰ ਹੀ ਭੱਜ ਗਏ ਮੈਨੂੰ ਲੱਗਦਾ।
ਚਲ
ਹਲੋ ਭਾਬੀ।
ਹੂੰ।
ਦਿਖਾਈ ਓਏ ਕਾਕੇ, ਦਿਖਾਈ ਰੱਖੜੀਆਂ ਕਿੰਨੀਆਂ ਰੱਖੜੀਆਂ ਯਾਰ, ਵਾਹ!
ਲਿਆ ਮੁਸਕਾਨ, ਤੂੰ ਉੱਥੇ ਪਿਆ ਲੈ।
ਮੰਨੀ ਭਾਜੀ, ਆ ਜਾਓ।
ਆਹ ਕਿੰਨੇ ਬੰਨੀ ਹੈ?
ਉਹ ਵੀ ਉੱਥੋਂ ਬੰਦੇ।
ਨੰਨੂ ਨੇ?
ਬੜੇ ਨੇ।
ਉੱਥੇ ਹੀ ਰੱਖ।
ਇਹ ਕਿੰਨੇ ਬੰਨੀ ਹੈ?
ਉਹ ਨੀਚੇ ਗਿਰ ਗਈ ਇੱਕ Rakhdi ਕਾਕੇ ਦੀ।
ਆਹ ਵਾਲੀ।
ਆ ਲਈ।
ਹਾਂ।
ਦੋਨੋਂ ਲਾਈਟਾਂ ਵਾਲੀਆਂ ਨੇ।
ਅੱਛਾ, ਠੀਕ ਹੈ।
ਏਦਾਂ ਕਰ।
ਚੱਲ ਆਇਆ। ਅੱਛਾ, ਪਹਿਲਾਂ ਮੰਨੂ ਤੋਂ ਬੰਦ
ਕਰ ਲਓ, ਪਿੱਛੇ ਪੈਰ ਉਹਨੇ ਬਹਿ ਜਾਣਾ।
ਉਹਨੂੰ ਤਾਂ ਦੁੱਧ ਤੇ ਪਾ ਰੋਣ ਡਿਆ, ਉਹਨੂੰ ਕਾਹਨੂੰ ਆਣ ਡਿਆ ਤੁਸੀਂ?
ਗਿਆਰਾਂ ਵੱਜ ਗਏ ਨੇ।
ਮੁਸਕਾਨ।
ਇੱਧਰ ਆਇਆ।
ਨੰਨੂ ਇੱਧਰ ਹੋਇਆ, ਬਹਿ ਲੈਂਦੇ ਚਾਚੂ ਨੂੰ।
ਪਰ ਮੈਨੂੰ ਉੱਠਣ ਦੇ।
ਮੈਂ ਇੱਧਰ ਬੈਠ
ਐ ਸ਼ਬਰੀਤ ਦੀ
ਪਰ ਕਿਤੇ ਨਹੀਂ ਬੰਦ
ਖੇਡ ਲੈ ਇਹਦੇ ਨਾਲ ਥੋੜੀ ਦੇਰ।
ਲੈ ਫੜ।
ਚੈੱਕ ਕਰਦੀ ਮੈਂ ਬੰਦ ਕੀ
ਹੂੰ
ਖੇਡ ਲੈ ਇਹਦੇ ਨਾਲ ਥੋੜੀ ਦੇਰ।
ਮੋਬਾਈਲ ਚਲਾ ਨਹੀਂ ਬੰਦ ਰਹਿਣ ਦੇ।
ਖੇਡਦਾ
ਵੈਸੇ ਤੇ ਬੰਦ ਲੱਗਦੀ ਹੈ, ਦੇਖਾ ਬੰਦ ਹੈ ਨਾ। ਔਰ ਆ ਵੇ, ਕੀ ਹਾਲ ਹੈ ਤੇਰਾ? ਆ ਟਿੱਕਾ ਕਿੱਥੇ ਲਵਾਇਆ ਤੂੰ?
ਮੈਂ ਲਾਇਆ।
ਕਿਹਨੇ ਲਾਇਆ? ਕੀਰਤ ਨੇ? ਉਹ ਕੀਰਤ ਦਿਖਾਈ ਤੂੰ ਪਤਾ ਟਿੱਕੇ।
ਟਿੱਕਾ ਬਈ
ਉਹ ਦੂਸਰੇ ਦੇ ਅੰਦਰ ਟ੍ਰੇਨ ਹੈ।
ਇਹ ਤੂੰ ਖਲਾਰਾ ਨਾ ਪਾ, ਨਾ ਪਾ ਕੇ।
ਆ ਟੋਏ ਭਈਆ ਲੈ ਗਏ ਸੀ ਉਸ ਦਿਨ। ਇਹਦੇ ਤੇ ਕੀ ਆ?
ਇਹ ਪਿੰਡੀ
ਘੁੰਮਣ ਨਹੀਂ ਗਏ।
ਵੀ ਲਿਆ ਆਪਣਾ ਗਿਫਟ।
ਐਵੇਂ ਖਲਾਰਾ ਪਾ ਤਾ। ਹੁਣ ਮੈਂ ਝਾੜੂ ਮਾਰਿਆ ਮੈਂ ਸੀ ਤੇ ਖਲਾਰਾ ਫਿਰ ਪਾਤਾ ਹੀ ਇਹਨੇ।
ਇੱਕ ਖੋਲ ਲਿਆ ਇਹਨੇ।
ਲਮਕਾ ਲੱਗੀ ਸੈਨ।
ਇਹਨੇ ਕਹਿਣਾ ਮੇਰੇ ਹੱਥ ਖੜੇ ਨੇ ਜੀ, ਮੈਂ ਨਹੀਂ ਬਣਾਉਂਦੀ ਰੋਟੀ।
ਕਿੰਨੇ ਭਾਂਡੇ ਨੇ?
ਮੁੱਕੂ ਥੋੜਾ ਜਿਹਾ ਹੀ ਏ, ਥੋੜਾ ਜਿਹਾ ਹੀ, ਰੁਕ ਜਾ। ਇਹ ਨਾ ਮਿੱਠਾ ਮਿੱਠਾ ਜੀ।
ਲੈ ਕਾਫੀ ਬਣਾ ਦੇਣਗੇ ਤੇ
ਲੈ ਇਹ ਬਸ।
ਉਹ ਸ਼ਕਲਾਂ ਵੇਲਣ ਨਾਲ
ਚਾਵਲ ਬਣਨ ਲੱਗੇ ਨੇ।
ਆ
ਚਾਵਲ ਖਾ ਲਓ।
ਬਸ ਬਸ।
ਆ ਟੋਟਾ ਵੀ ਦਬ ਗਿਆ।
ਚਾਵਲ ਵੱਡੇ ਮਾਂ ਵੀ ਦੋ ਦੂਜੀ।
ਬਸ।
ਹਾਂਜੀ, ਤੇ ਹੁਣ ਇਹ ਮੁਸਕਾਨ ਰੱਖੜੀ ਬੰਨਣ ਲੱਗੀ ਏ।
ਇੱਧਰ। ਅੱਛਾ,
ਇਹ ਰੀਤੂ ਨੇ ਭੇਜੀਆਂ ਨੇ ਨਾ।
ਹਾਂ, ਇਹ ਰੀਤੂ ਜੀ ਨੇ ਰੱਖੜੀਆਂ ਭੇਜੀਆਂ ਹੋਈਆਂ ਤੇ ਮੁਸਕਾਨ ਬੰਨਣ ਲੱਗੀ ਐ। ਇਹਨੇ ਵੈਸੇ ਆਪਣੀ ਬੰਨਤੀ ਮੁੱਕੂ।
ਔਰ ਚਮਚ।
ਤੇ ਹਰ ਸਾਲ ਮੁਸਕਾਨ ਰੱਖੜੀ ਬੰਨਦੀ ਹੈ ਜਿਹੜੀ ਉਹ ਭੇਜਦੀ ਨੇ ਰੀਤੂ ਦੀਦੀ ਕੇ,
ਇਹਦਾ ਫੋਨ ਕਿੱਥੇ?
ਉਹ
ਹੈਨਾ?
ਇਹਦਾ ਫੋਨ ਕਿੱਥੇ ਉਹ?
ਥੋੜਾ ਜਿਹਾ ਦੇ ਹੈ। ਹਾਂ, ਸਹੀ ਗੱਲ। ਅਰੇ ਏਦਾਂ ਖਾਣ ਦੇ।
ਇਹ ਕੀ ਹੈ?
ਬੰਦ ਕੀਤਾ ਹੈ।
ਸਨੀ ਨੇ ਬੰਦ ਕੀਤਾ।
ਚੱਲ ਜੀ।
ਬੰਦ ਕਰ ਦਿੱਤਾ ਨਾ, ਫਲਾਈਟ ਮੋਡ ਤੇ ਲਾਓ ਸਿੱਧਾ।
ਹਲਾ।
ਮਿੱਠਾ ਖਾ ਖਾ ਕੇ
ਮੈਂ ਥੋੜਾ ਕੀਤਾ ਨਹੀਂ ਕੀਤਾ।
ਹੈ ਨਾ, ਮਿੱਠਾ ਤੂੰ ਨਹੀਂ ਖਾਧਾ?
ਕੀ ਕਹਿੰਦਾ ਸ਼ਰਮਾ ਫੋਨ ਤੇ?
ਮਨਾ ਕਰ ਲੋ ਮੈਂ।
ਚੱਲ ਛੇਤੀ ਛੇਤੀ ਲੈ, ਫਿਰ ਖਾ ਕੇ ਚੱਲ ਜਾਵਾਂਗੇ।
ਮੈਂ ਵੀ ਜਾਣਾ ਹੈ ਘੁੰਮਣ, ਮੈਂ ਵੀ ਖਾ ਕੇ ਹੀ ਜਾਣਾ, ਹੋਰ ਤਾਂ ਐਵੇਂ ਜਾਊਂਗਾ।
ਜਾ।
ਅੱਛਾ, ਐਲ ਮੁੱਕੇ ਮੇਰੇ ਤੇ ਬੰਦ।
ਕੀ ਗੱਲ ਕਰ ਕਰਾ ਦੇਂਗੀ और वहाँ तू जाएंगी ना, समझा दी मैं यार थोड़ा जा भाई चलो मारे ਵਿਆਹ ਸ਼ਾਦੀ ਉਹਨਾਂ ਪਤਾ ਠੀਕ ਹੈ ਨਾ।
ਚਲ ਮੈਂ ਪਾਣੀ ਰੱਖਤਾ ਜਦ ਤੱਕ ਮੈਂ ਬਣਾ ਲੈਣਾ, ਠੀਕ ਹੈ?
ਹੈਂ?
ਅੱਛਾ,
ਉਹ ਬੰਦੇ ਮਿਲਦੇ ਤੇ ਹੈ ਕਹਿੰਦੇ ਕਹਿੰਦੇ ਕਹਿੰਦੇ।
ਪਹਿਲਾਂ ਜੱਗਾ ਲਟਕਣ ਵਾਲੀ।
ਉਹ ਐਵੇਂ ਬਸ
ਲੈ ਮੁਸਕਾਨ, ਹਜੇ ਤੈਨੂੰ ਹੋਰ ਲੱਗੇ।
ਨਾ ਉਹ ਗੋਰੇ ਦਾ ਘਰ ਆ ਇਹਦਾ ਵਾਸਤਾ ਪਤਾ ਹੀ ਕਹਿੰਦੇ ਉਹ Indian Indian ਸਿਸਟਮ ਪਾ ਰਹੇ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਨੰਨੂ ਦੇ ਨਾਨਕੇ, ਮਨਪ੍ਰੀਤ ਦੇ ਪੇਕੇ ਤੇ ਮੇਰੇ ਸਹੁਰੇ। ਤੇ ਹੁਣ ਆਪਾਂ ਜਾ ਰਹੇ ਹਾਂ ਰੱਖੜੀ ਰੁੱਖੜੀ ਬੰਨਣ ਵਾਸਤੇ ਲਵਲੀ ਨੂੰ। ਤੇ ਫਾਈਨਲੀ ਅੱਜ ਕਿੰਨੇ ਮਹੀਨਿਆਂ ਬਾਅਦ, ਘੱਟੋ ਘੱਟ
ਚਾਰ ਪੰਜ ਮਹੀਨੇ ਹੋ ਗਏ ਨੇ।
ਪੰਜ ਛੇ ਮਹੀਨੇ ਹੋ ਗਏ ਨੇ, ਤੇ ਪੰਜ ਛੇ ਮਹੀਨੇ ਬਾਅਦ ਅੱਜ ਮਨਪ੍ਰੀਤ ਜਾ ਰਹੀ ਹੈ ਫਾਈਨਲੀ। ਸਵਾ ਮਹੀਨਾ ਕੰਪਲੀਟ ਹੋ ਗਿਆ ਕਾਕੇ ਨੂੰ, ਹੈ ਨਾ? ਤੇ ਚੱਲਦੇ ਹਾਂ ਤੁਹਾਨੂੰ ਵੀ ਨਾਲ ਲੈ ਕੇ। ਠੀਕ ਹੈ ਜੀ, ਚਲੋ।
ਸਮਾਨ ਸਮੂਨ ਚੱਕ ਲਈਏ। ਵੈਸੇ ਤਾਂ ਸਾਰਾ ਗੱਡੀ ਰੱਖਤਾ ਹੋਇਆ, ਫੜ ਲੈ ਲਿਫਾਫਾ। ਆਹ ਡੱਬੇ ਨੇ ਮਠਿਆਈ ਦੇ, ਚਾਰਜਰ। ਚਲੋ ਬਈ।
ਤੇ ਹੁਣ
ਅਸੀਂ ਜਾ ਰਹੇ ਹਾਂ ਸਾਰੇ।
ਚਾਰੇ ਮਤਲਬ ਕਿ ਨਾਨੀ ਘਰੇ, ਤੇ ਇੱਧਰ ਪਾਪਾ ਗੱਡੀ ਚਲਾ ਰਹੇ ਨੇ, ਚਲਾਣੀ ਵੀ ਨਹੀਂ ਆਉਂਦੀ, ਝਟਕਾ ਖਾ ਗਏ ਨੇ।
ਹਾਂ।
ਉਹ ਜਾ ਭਰਾ, ਝਟਕਾ ਖਾ ਕੇ।
ਉਧਰ ਮੰਮਾ ਤੇ ਕਾਕਾ।
ਮੰਮੀ
ਤੇ ਉਹ Rakhdi ਬੰਨਤੀ ਸੀ, ਤੁਹਾਨੂੰ ਵਿਖਾਇਆ ਹੀ ਸੀ। ਤੇ ਹੁਣ ਹੁਣ ਅਸੀਂ
ਵੇਖ ਕੇ।
ਕੱਚਾ ਨਾ ਸੀ। ਤੇ ਨਾ ਹੁਣ ਅਸੀਂ ਨਾ ਇੰਨਾ ਸਮਾਨ ਲਿੱਤਾ, ਇੱਧਰ ਵੇਖੋ। ਐਗਜ਼ੈਕਟਲੀ ਇਸ ਲਿਫਾਫੇ 'ਚ ਮੇਰੇ ਨੇ ਖਿਡੌਣੇ ਖਿਡੌਣੇ ਨੇ ਇਸ ਲਿਫਾਫੇ 'ਚ ਬਾਏ।
ਬਾਏ ਬਾਏ ਕਰ ਦੇ।
ਚਲੋ, ਇੱਥੋਂ ਦਿਖਦਾ ਸਾਰਾ,
ਤੇ ਹੁਣ
ਆਹੋ ਆਹੋ,
ਆਪਾਂ ਦਿਖਨੇ ਆ।
ਤੇ ਹੁਣ
ਵਾਹਿਗੁਰੂ ਬਾਬਾ ਜੀ ਕਿਰਪਾ ਕਰੋ, ਟਾਈਮ ਨਾਲ
ਉਧਰ ਗੱਡੀ ਸਾਫ਼
ਚਲੋ। ਹੈਲੋ, ਸਾਡੀ ਬਣਾਣਾ ਯਾਰ, ਸਾਡੀ ਵੀ ਬਣਾਣਾ ਪੁੱਤ, ਆਪਣੀ ਬਣਾਈ ਜਾਨਾ ਤੂੰ ਤੇ
ਜਾਣਾ।
ਹਮ
ਤੂੰ ਤੇ ਆਪਣੀ ਵੀਡੀਓ ਬਣਾਈ ਜਾਨਾ ਗੱਲਾਂ।
ਸ਼ਕਲ ਵੇਖਣੀ ਦੀ ਬੋਲੀ।
ਨਿਆਣਿਆਂ ਨੂੰ ਲੱਗਦਾ ਪੈਸੇ ਮਿਲੇ ਹੋਏ ਨੇ Rakhdi ਦੇ।
ਸ਼ੀਸ਼ਾ ਕਿੱਥੋਂ ਟੁੱਟਿਆ ਹੋਇਆ?
ਇਹ ਵੇਖੋ,
ਉਹ ਤੇਰਾ ਭਲਾ ਹੋ ਜੇ, ਆ ਕਿੰਨੇ ਭੰਨਤਾ ਈ।
ਬੋਲ ਲੱਗੀ ਆ ਇੱਥੇ ਸ਼ਾਇਦ ਕੋਈ ਹੈ, ਇੱਥੇ ਲੱਗਾ ਕੁਛ।
ਉਹ ਹਾਂਜੀ, ਤੇ ਹੁਣ ਇੱਕ ਕੰਮ ਗਲਤ ਹੋ ਗਿਆ ਵੀ ਜਿਹੜੀ ਗੱਡੀ ਦੀ ਚਾਬੀ ਹੈ ਉਹ ਮੰਨੀ ਦੇ ਹੱਥ 'ਚ ਹੀ ਰਹਿ ਗਈ ਹੈ। ਮੰਨੀ ਨੇ ਬੈਕ ਬੁੱਕ ਕੀਤੀ ਨਾ, ਤੇ ਤਾਂ ਕਰਕੇ ਉਹਦੇ ਹੱਥ 'ਚ ਹੀ ਰਹਿ ਗਈ ਹੈ। ਤੇ ਹੁਣ ਅਸੀਂ ਇੱਥੇ ਖੜੇ ਆ, ਵੇਟ ਕਰ ਰਹੇ ਹਾਂ। ਜੇ ਗੱਡੀ ਬੰਦ ਹੋ ਜਾਂਦੀ ਫੇਰ ਸਾਨੂੰ ਪਤਾ ਲੱਗਣਾ ਸੀ ਅਸਲੀ ਨਜ਼ਾਰਾ, ਕਿਉਂਕਿ ਮੁੜ ਕੇ ਸਟਾਰਟ ਨਹੀਂ ਸੀ ਹੋਣੀ।
ਹੂੰ ਸ਼ੁਕਰ ਹੈ ਟਾਈਮ ਤੇ ਹੀ ਪਤਾ ਲੱਗ।
ਸ਼ੁਕਰ ਹੈ ਟਾਈਮ ਸਿਰ ਹੀ ਹਲੇ ਅਸੀਂ ਬਾਹਰ ਨਿਕਲੇ ਹੀ ਆ, ਥੋੜੇ ਜਿਹੇ ਇੱਕ ਦੋ ਛੱਡ ਕੇ ਚਾਰ ਗਲੀਆਂ ਆਏ ਆ ਤੇ ਪਤਾ ਲੱਗ ਗਿਆ, ਇਹ ਤੇ ਕਾਂਡ ਹੋ ਜਾਣਾ ਸੀ ਬਹੁਤ ਤਗੜਾ। ਹੁਣ ਇੱਥੇ ਖੜੇ ਆ ਤੇ ਨੰਨੂ ਜਾ ਰਹੀ ਹੈ ਨਾਨਕੇ ਫਾਈਨਲੀ, ਹੈ
ਮੈਨੂੰ ਲੱਗਦਾ ਐ ਨਾ ਚੁੱਭਦੇ ਹੋਣ ਬਸ।
ਐ ਵੇਖੋ ਮੇਰਾ ਬੈਗ।
ਨਾ? ਹਾਂਜੀ, ਤੇ ਹੁਣ ਰਾਹ ਦੇ ਵਿੱਚ ਜਾ ਰਹੇ ਆ ਗੱਲਾਂ ਬਾਤਾਂ ਕਰਦੇ ਹੈਂ, ਤੇ ਧੁੱਪ ਥੋੜੀ ਥੋੜੀ ਜੀ ਹੈਗੀ ਹੈ ਨਾ, ਕੱਚੀ ਕੱਚੀ ਜੀ ਧੁੱਪ ਹੈ ਤੇ ਬਾਹਰ ਉਦਾਂ ਹੁੰਮ ਜਿਹਾ ਥੋੜਾ, ਪਰ ਫਿਰ ਵੀ ਹਵਾ ਹਵਾ ਚੱਲਦੀ, ਮਾੜਾ ਮੋਟਾ ਮੌਸਮ ਠੀਕ ਹੈ।
ਹੂੰ ਬਸ ਮੈਂ ਤਾਂ ਕਹਿੰਦੀ ਹਾਂ ਬਾਰਿਸ਼ ਪੈ ਜਾਏ, ਠੰਡਾ ਹੋ ਜਾਏ ਮੌਸਮ।
ਹਾਂ, ਬਾਰਿਸ਼ ਪੈ ਜੇ ਨਿਆਰਾ ਆ ਜੇ, ਸਹੀ ਗੱਲ ਹੈ। ਤੇ ਬਾਕੀ ਇਹ ਵੀ ਹੁਣ ਸਮਾਨ ਸਮੂਨ ਜਿਹੜਾ ਲੈਣਾ ਸੀਗਾ ਉਹ ਲੈ ਲਿਆ, ਸਹਿਜ ਵਾਸਤੇ ਵੀ ਹੈ ਨਾ ਮਨਪ੍ਰੀਤ, ਤੇ ਨੰਨੂ ਵਾਸਤੇ ਵੀ।
ਹਾਂਜੀ।
ਨੰਨੂ ਨੂੰ ਹੁਣ ਆਪਾਂ ਚੋਕਲੇਟਾਂ ਵਗੈਰਾ ਲੈ ਕੇ ਦਿੱਤੀਆਂ ਹੈ ਨੰਨੇ ਓਏ।
ਕੀ ਲੈ ਦਿੱਤਾ ਮੈਨੂੰ?
ਓ
ਹਾਂ ਜੀ।
ਉਹਨਾਂ ਨੂੰ ਉਹਦੇ ਵਾਲਾ ਵੇਖ ਵੇਖ ਕੇ ਹੌਲ ਪੈਂਦੇ ਵੀ ਨੇ ਨਾ।
ਹਾਂ ਹਾਂ ਚੱਕਰ ਤੇ ਹੈ ਇਹ। ਹੁਣ ਉਹਦੇ ਵਾਸਤੇ ਇੱਕ ਗਿਫਟ ਹੈਂਪਰ ਜਿਹਾ ਲਿਆ, ਗਿਫਟ ਹੈਂਪਰ ਜਿਹਾ ਲਿਆ ਬਸ।
ਤੁਸੀਂ ਦੋਵਾਂ ਨੂੰ ਬਰਾਬਰ ਲੈ ਦੇਣਾ ਸੀ।
ਉਹ ਇਹਨੂੰ ਉਹਨੂੰ ਇਹਨੂੰ ਲੱਗਦਾ ਵੀ ਮੈਨੂੰ ਕਿਉਂ ਲੈ ਕੇ ਦਿੱਤਾ, ਪਰ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਮੈਂ ਮੈਂ ਕਿਹਾ ਮੈਂ ਕਿਹਾ ਇਹਨੂੰ, ਮੈਂ ਕਿਹਾ ਤੂੰ ਖਾਈ ਜਾਈ, ਉਹਨੇ ਕਿਹੜਾ ਸਾਰਾ ਖਾ ਲੈਣਾ ਕਿ ਨਹੀਂ ਉਹ।
ਉਹ ਸਮਾਨ ਜਾਂ ਚੋਕਲੇਟਾਂ ਤੇ ਕੁਛ ਕੁਛ ਵਿੱਚ। ਹਾਂ, ਉਹ ਤੇ ਛੋਟੀ ਏ,
ਆਹੋ
ਪਰ ਵੈਸੇ ਹੈ ਬੜੀ ਤੇਜ਼।
ਆਹੋ ਬੜੀ ਤੇਜ਼। ਆਹ ਦੇਖੋ ਪੁਲ ਬਣ ਰਿਹਾ, ਰਾਜਪੂਤ ਚੌਂਕ, ਰਾਜਪੂਤ ਚੌਂਕ।
ਵਾਓ, ਇਹ ਬਣ ਗਿਆ ਸਾਰਾ ਹਨਾ।
ਇਹ ਹੌਲੀ ਹੌਲੀ ਯਾਨੀ ਕੱਚਾ ਸੀਗਾ ਸਾਰਾ ਹਨਾ,
ਕਮਾਲ ਹੋ ਗਈ ਆ, ਕੱਚਾ ਸੀ। ਐ ਸਾਰੀ ਸੜਕ ਬਣ ਗਈ ਇੱਥੋਂ।
ਸੋਹਣੀ ਬਣ ਗਈ ਹੈ।
ਸਹੀ ਗੱਲ ਏ।
ਹੌਲੀ ਹੌਲੀ ਇਹ ਪੁਲ ਬਣ ਜਾਣਾ, ਬਹੁਤ ਵੱਡਾ ਪੁਲ ਬਣ ਰਿਹਾ ਹੈ। ਲੈ ਦੇਖੀ ਕਿੰਨੀ ਅੱਗ ਲੱਗੀ ਹੋਈ ਹੈ, ਬਾਹਲੀ ਅੱਗ ਲੱਗੀ ਲੋਕਾਂ ਨੂੰ। ਤੇ ਤੂੰ ਲੰਘ ਜਾ, ਜਿੱਤ ਲੈ ਜਿਹੜਾ ਮੈਦਾਨ ਜਿੱਤਣਾ ਹੈ।
ਹਮ,
ਤੂੰ ਜਾ ਭਰਾਵਾ, ਪਹਿਲਾਂ ਜਾ ਕੇ ਬੁਝਾ ਲੈ ਜਿਹੜੀ ਤੇਰੇ ਅੱਗ ਲੱਗੀ ਹੋਈ ਹੈ। ਹੈਂ
ਮੈਂ ਕਹਿੰਦੀ ਆ ਹੁਣ ਇਹਨਾਂ ਨੇ ਹੁਣ ਤੱਕ ਤੁਸੀਂ ਕਿੰਨਾ ਕਿੰਨੇ ਜਣਿਆਂ ਨੂੰ ਬੋਲਤਾ ਹੋਣਾ।
ਯਾਰ ਬੋਲਣਾ ਨਹੀਂ ਫਿਰ ਕੀ ਕਰੀਏ ਹੁਣ, ਬੋਲਣਾ ਪੈਂਦਾ। ਨੰਨੂ ਹਟ ਜਾ, ਟਾਕੇ ਪੈ ਜਾਣੇ ਨੇ,
ਇਹ ਤੂੰ ਹੀ ਲੈ ਲੈ, ਤੂੰ ਹੀ ਲੈ ਲੈ ਇਹ ਵਾਲਾ।
ਤੂੰ ਹੀ ਲੈ ਲੈ।
ਲੈ ਲਈ, ਠੀਕ ਹੈ।
ਆਹੋ ਆਹੋ ਉਹਨੂੰ ਚੋਕਲੇਟ ਦੇ ਦੀ, ਹਾਈਡ ਐਂਡ ਸੀਕ। ਬਦਤਮੀਜ਼।
ਪਰ ਹੁਣ ਖੋਲੀ ਨਾ ਅਜੇ, ਜਾ ਕੇ ਦੋਵੇਂ ਜਣੀਆਂ ਖੋਲ ਲਿਓ।
ਆਹੋ ਖੋਲ ਨਾ ਬੈਠੀ। ਵਾਹ ਜੀ ਵਾਹ, ਚੌਂਤੇ ਕਿੰਨੀ ਜ਼ਿਆਦਾ ਰੌਣਕ ਹੈ ਯਾਰ ਹਨਾ,
ਹਾਂ,
ਬੜੀ ਰੌਣਕ ਲੱਗੀ ਪਈ ਹੈ ਬਈ। ਪਿੱਛੇ ਦੁਕਾਨਾਂ ਹੀ ਦੁਕਾਨਾਂ ਸਜੀਆਂ ਪਈਆਂ।
ਹੋਰ ਕਿੰਨਾ ਸੋਹਣਾ, ਵੇਖਿਓ ਕਿਵੇਂ ਟੈਂਟ ਲਗਾਏ ਹੋਏ ਨੇ ਇਹਨਾਂ ਨੇ।
ਉਹ ਉੱਥੋਂ ਕਿੱਧਰ ਨੂੰ ਜਾਣਾ? ਹਾਂਜੀ ਤੇ ਫਾਈਨਲੀ ਮਨਪ੍ਰੀਤ ਆਪਣੇ ਪਿੰਡ ਦੀ ਜੂ ਦੇ ਵਿੱਚ, ਪੇਕਿਆਂ ਦੇ ਪਿੰਡ ਦੀ ਜੂ ਦੇ ਵਿੱਚ ਵੜ ਚੁੱਕੀ ਏ। ਤੇ ਗਾਂ ਉਹ ਸਵਾਗਤ ਲਈ ਸਾਡੇ ਖੜੇ ਨੇ, ਮੈਨੂੰ ਲੱਗ ਰਿਹਾ ਵੇਟ ਕਰ ਰਹੇ ਨੇ, ਫੋਨ ਤੇ ਫੋਨ ਆ ਰਹੇ ਨੇ। ਤੇ ਆਪਾਂ ਜਾ ਕੇ ਦੇਖਾਂਗੇ ਭਾਈ ਕੀ ਸਵਾਗਤ ਕਰਦੇ ਨੇ। ਹਾਂਜੀ ਮੁੰਡੇ ਦੇ ਨਾਨਕੇ, ਕੁੜੀ ਦੇ ਨਾਨਕੇ, ਹਾਂਜੀ ਨੰਨੂ ਦੇ, ਨੰਨੂ ਦੇ ਨਾਨਕੇ, ਅਧਿਰਾਜ ਦੇ ਨਾਨਕੇ, ਵੇਖੋ ਕੀ ਸਵਾਗਤ ਕਰਦੇ ਨੇ ਸਾਡਾ ਸੋਹਣਿਓ।
ਨੰਨੂ ਹੁਣ ਉਹ ਹੋਈ ਪਈ ਏ ਵੇ
ਗੁੱਸੇ ਹੋਈ ਫਿਰਦੀ ਭਰਾਵਾ ਇਹਦੇ ਬਹੁਤ ਯਾਰ, ਗੁੱਸਾ ਕਰਦੀ ਨੰਨੂ ਮਾੜੀ ਬੜੀ ਗੱਲ ਤੇ ਨਾ।
ਪਹਿਲਾਂ ਹੀ।
ਓਏ ਯਾਰ ਕਹਿੰਦੀ ਉਹ ਤੇ ਹੁਣ ਇਹਨੂੰ ਹੀ ਪਿਆਰ ਕਰਦੇ ਨੇ, ਮੈਨੂੰ ਨਹੀਂ ਪਿਆਰ ਕਰਦੇ।
ਮੈਂ ਸੋਚਦੀ ਵੀ ਸੀ ਹੈ ਵੀ ਆਪਾਂ ਕਿੰਨੇ ਟਾਈਮ ਬਾਅਦ ਅਸੀਂ ਰਾਹਾਂ 'ਚ ਰਾਵਾਂ 'ਚ ਚੱਲੇ ਆ ਹਨਾ।
ਹਾਂ ਹੂੰ ਸਹੀ ਗੱਲ ਹੈ, ਕਾਫੀ ਟਾਈਮ ਬਾਅਦ।
ਮੈਨੂੰ ਤੇ ਰੇਖ ਰੇਖ ਸੜਕ ਦਾ ਚਾਅ ਆ ਰਿਹਾ।
ਆਹੋ ਭਾਵੇਂ ਹਜ਼ਾਰਾਂ ਵਾਰੀ ਆ ਚੁੱਕੀ ਉਦੋਂ ਦੀ ਸੱਤ ਸਾਲਾਂ 'ਚ।
ਭਾਵੇਂ ਸੜਕ ਟੁੱਟੀ ਹੈ, ਮੈਨੂੰ ਉਹ ਵੀ ਚੰਗੀ ਲੱਗਦੀ ਵੀ ਹੈ, ਜਾਂ ਮੇਰੇ ਪੇਕਿਆਂ ਨੂੰ ਜਾਂਦੀ ਹੈ
ਉਹ ਤੇ ਫਿਰ ਹੈ ਹੀ ਹੈ ਭਾਈ।
ਹਨਾ।
ਹਾਂ ਸਹੀ ਗੱਲ ਹੈ।
ਨਾਨਕਿਆਂ ਦਾ ਪਿੰਡ ਆ ਗਿਆ, ਨੰਨੂ ਦੇ ਨਾਨਕਿਆਂ ਦਾ ਪਿੰਡ ਆ ਗਿਆ ਕਾਕੇ ਦੇ। ਵਾਹ ਜੀ ਵਾਹ, ਸਾਹਮਣੇ ਕਿੱਡਾ ਸੋਹਣਾ ਮੌਸਮ।